ਕੋਈ ਗੱਲ ਨਹੀਂ, ਪਰਚਾ ਵੀ ਹੋਊਗਾ। ਜਿਨ੍ਹਾਂ ਨੇ ਗਲਤ ਕੀਤਾ ਹੈ ਉਹਨਾਂ ਨੂੰ ਹੱਥਕੜੀਆਂ ਵੀ ਲੱਗਣਗੀਆਂ। ਮੈਂ ਵੀ ਸਾਬਕਾ ਤੁਹਾਡੇ ਵਿਧਾਇਕ ਕਿੱਕੀ ਢਿੱਲੋਂ ਜੀ ਦੀ ਬੜੀ ਸਲਾਹੁਤ ਕਰਦਾ, ਜਿਹੜੇ ਕੰਮ ਚੰਗੇ ਹੈ ਚੰਗੇ ਹੈ, ਜਿਹੜੇ ਮਾੜੇ ਹੈ ਤਾਂ ਮਾੜੇ ਹੈ ਯਾਰ, ਉਹ 'ਚ ਕੀ ਗੱਲ ਹੈ?
ਕਿੱਕੀ ਸਾਹਿਬ ਦੀ ਤੁਸੀਂ ਕਰਦੇ ਹੋ ਸਲੋਤ, ਆਪਦੇ ਵਿਧਾਇਕ ਦੀ ਕਿਉਂ ਨਹੀਂ ਕਰਦੇ? ਕੈਮਰੇ ਸਾਹਮਣੇ ਦੱਸ ਦਿਓ ਅੱਜ ਰੌਲਾ ਕਿੱਥੇ ਹੈ?
ਸਾਡਾ ਕੋਈ ਰੌਲਾ ਨਹੀਂ ਹੈ।
ਫਿਰ ਕਾਹਦੇ ਲਈ ਕਾਹਦੇ ਲਈ ਭੰਡਣ ਤੇ ਲੱਗੇ ਆ ਇੱਕ ਦੂਜੇ ਨੂੰ ਲਗਾਤਾਰ?
ਸਾਡਾ ਕਾਹਦਾ ਰੌਲਾ ਹੈ?
ਤੁਸੀਂ ਵੀ ਵਿਧਾਇਕ ਸਾਹਿਬ ਤੇ ਤੰਜ ਕਰਦੇ ਆ, ਉਹਨਾਂ ਨੇ ਵੀ ਕਹਿਤਾ ਸਾਡੀ ਪਾਰਟੀ ਦਾ ਬੰਦਾ ਹੀ ਨਹੀਂ।
ਨਹੀਂ, ਨਹੀਂ, ਮੈਂ ਇਹੋ ਜਿਹਾ ਲੀਡਰ ਹੈ ਜਿੱਥੇ ਸਾਡੇ ਵਿਧਾਇਕ ਸਾਹਿਬ, ਉਹਨਾਂ ਦਾ ਵੀ ਕੋਈ ਕੀਤਾ ਕੰਮ ਚੰਗਾ ਹੋਊਗਾ ਤਾਂ ਮੈਂ ਚੰਗਾ ਕਹੂੰਗਾ, ਜੇ ਕਿਤੇ ਕੋਈ ਊਣਤਾਈ ਹੋਊਗੀ ਤੇ ਮੈਂ ਉਹਨੂੰ।
4.5 ਸਾਲ ਚ ਵਿਧਾਇਕ ਸਾਹਿਬ ਦਾ ਕੋਈ ਇੱਕ ਕੰਮ ਚੰਗਾ ਲੱਗਿਆ?
ਸਾਰੇ ਕੰਮ ਹੀ ਠੀਕ ਹੈ।
ਹਾਂ, ਤੇ ਫਿਰ ਰੌਲਾ ਕਾਹਦਾ? 27 ਦੀ ਤਿਆਰੀ ਤਾਂ ਨਹੀਂ ਗੀ ਕਿਤੇ? 27 ਦੀ ਮਤਲਬ ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਪੈ ਰਹੀਆਂ। ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਅੱਜ ਫੇਰ ਆਪਾਂ faridkot ਦੀ ਉਸ ਸ਼ਖਸੀਅਤ ਕੋਲੇ ਆਏ ਆ ਜੋ ਆਮ ਆਦਮੀ ਪਾਰਟੀ ਨਾਲ ਵੀ ਜੁੜੇ ਹੋਏ ਆ ਤੇ faridkot ਦੇ ਸਮਾਜ ਸੇਵੀ ਵੀ ਹੈ। ਲੰਮੇ ਸਮੇਂ ਤੋਂ ਲੋਕ ਮੁੱਦੇ ਚੁੱਕਦੇ ਆ ਰਹੇ ਆ। faridkot ਦੇ ਅਰਥ ਸੱਚਰ ਆਪਣੇ ਨਾਲ ਹੋਣਗੇ, ਕਰਾਂਗੇ ਗੱਲਬਾਤ। ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਲਈ। ਹੋਰ ਠੀਕ ਹੋ ਸਿਹਤਾਂ?
ਵਧੀਆ ਜੀ, ਵਧੀਆ।
ਕੀ ਲੋੜ ਪੈ ਗਈ ਆਰਟੀਆਈਆਂ ਪਾਉਣ ਦੀ? ਸਰਕਾਰ 'ਚ ਤਾਂ ਬੈਠੇ ਹੋ।
ਆਰਟੀਆਈਆਂ ਤਾਂ ਯਾਰ ਇੱਕ ਸੰਵਿਧਾਨਕ ਹੱਕ ਹੈ, ਜ਼ਰੂਰੀ ਨਹੀਂ ਹੈ ਸਰਕਾਰ 'ਚ ਬੰਦਾ ਬੈਠਾ ਹੋਵੇ। ਜੇ ਸਰਕਾਰ 'ਚ ਬਹਿ ਕੇ ਵੀ ਜੇ ਆਪਾਂ ਸੋਚੀਏ ਵੀ ਸਮਾਜ ਦਾ ਭਲਾ ਕਰਨਾ ਹੈ ਤੇ ਆਰਟੀਆਈ ਹੋਵੇ ਜਾਂ ਕੋਈ ਗੱਲਬਾਤ ਕਿਸੇ ਦੇ ਸੁਝਾਅ ਵਾਸਤੇ ਹੋਵੇ ਜਾਂ ਕਿਸੇ ਹੱਲ ਵਾਸਤੇ ਹੋਵੇ, ਤੇ ਮੈਨੂੰ ਲੱਗਦਾ ਕਰਨੀ ਚਾਹੀਦੀ।
ਨਹੀਂ, ਪਿਛਲੇ ਦਿਨੀ ਮੇਰੀ ਗੱਲ ਹੋਈ ਵਿਧਾਇਕ ਸਾਹਿਬ ਨਾਲ, ਤੁਸੀਂ ਵੀ ਮਤਲਬ ਇੱਕ ਪ੍ਰੈਸ ਕਾਨਫਰੰਸ ਕੀਤੀ, ਦੱਸਿਆ ਵੀ ਨਗਰ ਕੌਂਸਲ ਚ ਆਹ ਖਾਮੀਆਂ, ਮੈਂ ਆਰਟੀਆਈਆਂ ਪਾਈਆਂ। ਸਾਬਕਾ ਵਿਧਾਇਕ ਸਾਹਿਬ ਨੇ ਉੱਤੇ ਮਤਲਬ ਮੇਰੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਸਰਕਾਰ 'ਚ ਬੈਠੇ ਆ, ਸਿੱਧਾ ਅਫਸਰਾਂ ਨੂੰ ਬੁਲਾ ਲੈਣ, ਪੁੱਛ ਲੈਣ ਰਜਿਸਟਰ ਲੈ ਕੇ, ਕੀ ਲੋੜ ਪੈ ਗਈ ਐਡੀਆਂ ਵੀ ਕੱਲੇ ਕੱਲੇ ਡਿਪਾਰਟਮੈਂਟ ਨੂੰ ਜਾ ਕੇ ਲੈਣਾ? ਤੁਸੀਂ ਸਰਕਾਰ 'ਚ ਬੈਠੇ, ਜਾ ਕੇ ਬੁਲਾ ਲਓ ਉਹਨਾਂ ਨੂੰ, ਸੱਦ ਲਓ, ਦੇ ਦੇਣਗੇ ਜਵਾਬ।
ਬਿਲਕੁਲ ਸਹੀ ਗੱਲ ਹੈ ਬਾਬਾ ਸਾਹਿਬ, ਇਸੇ ਕਰਕੇ ਅਫਸਰਾਂ ਨੇ ਦੱਸਿਆ ਤਾਂ ਹੀ ਤਾਂ ਆਰਟੀਆਈ ਮੰਗੀਆਂ। ਅਫਸਰਾਂ ਨੇ ਦੱਸਿਆ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਕਿੰਨੇ ਬੰਦੇ, ਪਿਛਲੀ ਜਦੋਂ 2022 ਦੇ ਵਿੱਚ ਸਾਡੀ ਗਵਰਨਮੈਂਟ ਆਉਂਦੀ ਹੈ, 2022 ਤੋਂ ਪਹਿਲਾਂ ਕਿੰਨੇ ਬੰਦੇ ਸਾਬਕਾ ਜਿਹੜੇ ਵਿਧਾਇਕ ਸਾਹਿਬ ਸਾਡੇ ਵੱਡੇ ਭਰਾ ਹੈ, ਉਹਨਾਂ ਨੇ ਕਿੰਨੇ ਬੰਦੇ EMPLOY ਕੀਤੇ, ਉਹ ਬੰਦੇ ਕਿਸ ਕੰਮ ਤੇ ਰੱਖੇ, ਕੀ ਕੰਮ ਉਹ ਕਰੀ ਜਾਂਦੇ ਆ, ਕਿੰਨੀ ਉਹਨਾਂ ਨੂੰ ਤਨਖਾਹ ਮਿਲ ਰਹੀ ਹੈ। ਤਨਖਾਹ ਉਹਨਾਂ ਦੀ 50 ਲੱਖ ਰੁਪਈਆ ਪਲੱਸ faridkot ਦੀ ਕਮੇਟੀ ਕੱਲੀ ਤਨਖਾਹ ਦੇ ਰਹੀ ਹੈ। ਉਹ ਹੁਣ ਮੈਂ ਜੇ ਕੱਲਾ ਬਿਨਾਂ ਕਾਗਜ਼ਾਂ ਤੋਂ ਗੱਲ ਕਰਾਂ ਤੇ ਮੈਨੂੰ ਲੱਗਦਾ ਹੈ ਵੈਸੇ ਵੀ ਮੇਰੇ ਲਈ ਜਾਂ ਕਿਸੇ ਵੀ ਲੀਡਰ ਲਈ ਬਿਨਾਂ ਤੱਥਾਂ ਦੀ ਗੱਲ ਹੋ ਜੂਗੀ। ਤੇ ਕਮੇਟੀ ਦਾ ਜੋ ਅੱਜ ਹਾਲਾਤ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਮਾਫ ਕਰਨਾ, ਤੁਸੀਂ ਪੱਤਰਕਾਰ ਬਾਅਦ ਚੋਂ ਇੱਕ ਸ਼ਹਿਰ ਦੇ ਵਸਨੀਕ ਤੇ ਜ਼ਿੰਮੇਵਾਰ ਨਾਗਰਿਕ ਪਹਿਲਾਂ ਹੋ।
ਠੀਕ ਹੈ।
ਤੁਹਾਨੂੰ ਉਹ ਸੋਚਦੇ ਹੋਏ ਇਹ ਸੋਚਣਾ ਚਾਹੀਦਾ ਹੈ ਵੀ ਭਾਈ ਕਮੇਟੀ ਦਾ ਸੁਧਾਰ ਕਿਵੇਂ ਹੋ ਸਕਦਾ, ਨਾ ਕਿ ਇਹ ਸੋਚਣਾ ਚਾਹੀਦਾ ਵੀ ਅਫਸਰਾਂ ਨੂੰ ਬੁਲਾ ਕੇ ਤੇ ਮੈਂ ਪੁੱਛ ਹੀ ਲਿਆ, ਉਹਨਾਂ ਨੇ ਤਾਂ ਆ ਕੇ ਮੈਨੂੰ ਦੱਸਿਆ ਵੀ ਭਾਜੀ ਤੁਸੀਂ ਇਸ ਤਰੀਕੇ ਆਰਟੀਆਈ ਮੰਗੋ। ਤੁਹਾਨੂੰ ਕੀ ਲੱਗਦਾ ਆਰਟੀਆਈ ਜਿਹਨੇ ਦੇਣੀ ਹੁੰਦੀ ਹੈ ਨਾ, ਉਹ ਆਪ ਹੀ ਸੁਜੈਸਟ ਕਰ ਜਾਂਦਾ ਹੈ ਵੀ ਕੀ ਮੰਗਣੀ ਚਾਹੀਦੀ।
ਮਿਲ ਜੂਗੀ ਆਰਟੀਆਈ? ਕਿਉਂਕਿ ਤਮਾਮ ਜਿੰਨੇ ਵੀ ਆਰਟੀਵਿਸਟ ਹੈ ਕਹਿ ਲਓ, ਪਾਉਣ ਵਾਲੇ ਆ ਜਾਂ ਪੱਤਰਕਾਰ ਹੈ, ਜਹਾਜ਼ ਉੱਡਣ ਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਹਨਾ, ਪਿਛਲੇ ਦਿਨੀ ਪਰਚੇ ਤੱਕ ਦਿੱਤੇ ਗਏ ਆ ਜਿਹੜੇ ਆਰਟੀਆਈ ਪਾਉਣ ਵਾਲੇ। ਤੁਹਾਨੂੰ ਮਿਲ ਜੂਗੀ ਕਿਸੇ ਆਰਟੀਆਈ ਦਾ ਜਵਾਬ?
ਆਰਟੀਆਈ ਬਿਲਕੁਲ ਮਿਲੂਗੀ ਜੀ, ਕਿਉਂ ਨਾ ਮਿਲੂਗੀ? ਤੁਹਾਨੂੰ ਮੈਨੂੰ ਲੱਗਦਾ ਸਾਬਕਾ ਵਿਧਾਇਕ ਸਾਹਿਬ ਨੂੰ ਅੰਦਰੋਂ ਕੋਈ ਡਰ ਹੋਇਆ ਵੈ। ਮੈਨੂੰ ਲੱਗਦਾ ਹੈ ਉਹਨਾਂ ਨੂੰ ਕੋਈ ਅੰਦਰੋਂ ਡਰ ਹੋਇਆ ਵੈ ਵੀ ਕਮੇਟੀ ਦੀ ਕੋਈ ਇਹੋ ਜਿਹੀ ਗੱਲ ਨਾ ਬਾਹਰ ਆ ਜੇ ਜਿਹੜੀ ਗੱਲ ਸਾਰੇ ਲੋਕਾਂ 'ਚ ਨਸ਼ਰ ਹੋਣ ਤੋਂ ਬਾਅਦ ਇਹਨਾਂ ਨੂੰ ਗੱਲ ਦੇਣੀ ਪਵੇ।
200 ਤੋਂ ਵੱਧ ਸ਼ਿਕਾਇਤਾਂ ਕਰਤੀਆਂ ਮੁੱਖ ਮੰਤਰੀ ਸਾਹਿਬ ਨੂੰ। ਫਰੀਦਕੋਟੀਆਂ 'ਚ ਇੱਕ ਧਾਰਨਾ ਬਣ ਗਈ ਹੈ, ਨਿੱਕੀ ਜਿਹੀ ਗੱਲ ਦੀ ਸੱਚਰ ਸਾਹਿਬ ਸ਼ਿਕਾਇਤ ਕਰ ਦਿੰਦੇ ਆ।
ਸ਼ਿਕਾਇਤ ਨਹੀਂ, ਹੱਲ ਵਾਸਤੇ ਮੈਂ ਲੈਟਰ ਪਾਉਣਾ। ਸ਼ਿਕਾਇਤ ਵਰਡ ਤੇ ਹੱਲ ਕਰਨਾ। ਤੁਸੀਂ ਡਾਕਟਰ ਕੋਲੇ ਜਾਂਦੇ ਹੋ ਜਨਾਬ, ਪਰਚੀ ਕਟਾਉਣੇ ਹੋ, ਡਾਕਟਰ ਨੂੰ ਦੱਸਦੇ ਹੋ ਨਾ ਵੀ ਤੁਹਾਨੂੰ ਕੀ ਤਕਲੀਫ ਹੈ। ਜੇ ਤੁਸੀਂ ਡਾਕਟਰ ਕੋਲੇ ਜਾਓ ਤੇ ਬੋਲੋ ਹੀ ਨਾ ਤੇ ਡਾਕਟਰ ਦਵਾਈ ਕਾਹਦੀ ਦੇਊਗਾ? ਮਾਫ ਕਰਨਾ, ਡਾਕਟਰ ਦਵਾਈ ਕਾਹਦੀ ਦੇਊਗਾ?
ਠੀਕ ਹੈ,
ਹਾਂ, ਜਿਹੜਾ ਤੁਸੀਂ ਪੁੱਛਿਆ ਵੀ ਮੈਂ ਮੁੱਦੇ ਜਿੰਨੇ ਵੀ ਉੱਪਰ ਚੱਕੇ ਐ ਉਹਨਾਂ ਚੋਂ ਹੱਲ ਕਿੰਨੇ ਹੋਏ, ਵੱਧ ਤੋਂ ਵੱਧ ਮੈਕਸਿਮਮ ਮੁੱਦਿਆਂ ਦਾ ਹੱਲ ਹੋਇਆ। ਉਹਨਾਂ ਚੋਂ ਗਿਣਤੀ ਦੇ ਲੈ ਲਓ। ਸਭ ਤੋਂ ਰੀਸੈਂਟ ਮੁੱਦਾ ਜਨਾਬ ਜਿਹੜਾ ਨਹਿਰੂ ਸ਼ਾਪਿੰਗ ਸੈਂਟਰ ਦਾ ਮੁੱਦਾ ਸੀ,
ਠੀਕ ਹੈ,
ਉਹ ਸਾਡੀ ਸਰਕਾਰ ਨੇ ਹੱਲ ਕੀਤਾ ਹੈ। ਪਿਛਲੇ 50 ਸਾਲ ਦਾ ਆਡਿਟ ਨਹੀਂ ਹੋਇਆ, ਆ ਹੁਣ ਪਿਛਲੇ 10 ਦਿਨਾਂ ਦੇ ਵਿੱਚ ਮੇਰੀ ਲੈਟਰ ਤੋਂ ਬਾਅਦ ਉਹਦਾ ਹੱਲ ਹੋਇਆ। ਨਹੀਂ ਹੋਇਆ ਤਾਂ ਦੱਸ ਦਿਓ। ਦੱਸੋ ਜਨਾਬ, ਗਊਸ਼ਾਲਾ ਗੋਲੇ ਵਾਲੇ ਦਾ ਹੱਲ ਅੱਜ ਵੀ ਮੈਂ ਪਰਸੋਂ ADC ਸਾਡੇ ਰੂਰਲ ਡਿਵੈਲਪਮੈਂਟ ਦੇ ਸੰਦੀਪ ਮਲਹੋਤਰਾ ਜੀ ਕੋਲੇ ਮੀਟਿੰਗ ਸੀ, ਉਹਦੇ ਹੱਲ ਦਾ ਚੱਲ ਰਿਹਾ, ਉਹ ਨਹੀਂ ਚੱਲ ਰਿਹਾ। ਜੇ ਆਪਾਂ ਲਿਖ ਕੇ ਪਾਇਆ ਤਾਂ ਹੀ ਹੱਲ ਚੱਲ ਰਿਹਾ ਜਨਾਬ। ਨੈਸ਼ਨਲ ਹਾਈਵੇ ਦੇ ਜਿਹੜੇ ਕੱਟ ਗਲਤ ਬਣੇ ਹੁੰਦੇ ਆ, ਆਪਾਂ ਗੱਡੀਆਂ ਤੇਜ਼ ਲੈ ਕੇ ਜਾਂਦੇ ਆ, ਵਿੱਚੋਂ ਮੋਟਰਸਾਈਕਲ ਵਿੱਚ ਜੀ ਝਾਤੀ ਜੀ ਮਾਰ ਕੇ ਅੱਗੇ ਆ ਜਾਂਦਾ ਹੈ। ਮੈਨੂੰ ਲੱਗਦਾ ਹੁੰਦਾ ਵੀ ਖਤਰਾ ਹੈ, ਜੇ ਆਪਾਂ ਨੂੰ ਕੋਈ ਚੀਜ਼ ਧਿਆਨ ਚ ਆ ਜਾਂਦੀ ਹੈ ਆਪਾਂ ਨੂੰ ਲਿਖ ਕੇ ਪਾਉਣੀ ਚਾਹੀਦੀ ਹੈ ਤਾਂ ਕਿ ਉਹਦਾ ਹੱਲ ਹੋ ਸਕੇ। ਬਹੁਤ ਮਸਲੇ ਆ, ਕਮੇਟੀ ਦਾ ਵੀ ਤਾਂ ਹੱਲ ਇਸੇ ਤਰੀਕੇ
ਵੱਡੇ ਮੁੱਦਿਆਂ ਤੇ ਆਓ ਨਾ, ਗੱਲ ਇਹ ਕਿਹੜੇ ਮੁੱਦੇ ਰਹਿ ਗਏ?
ਦੱਸੋ ਦੱਸੋ।
ਯੂਨੀਵਰਸਿਟੀ ਦਾ ਕੀ ਨਿਕਲਿਆ ਉਹਦੇ ਚੋਂ? ਨਹਿਰੂ ਸਟੇਡੀਅਮ ਦਾ ਕੀ ਨਿਕਲਿਆ ਉਹਦੇ ਚੋਂ? ਨਗਰ ਕੌਂਸਲ ਦਾ ਕੀ ਨਿਕਲਿਆ ਉਹਦੇ ਚੋਂ? ਕੋਈ ਤਿੰਨਾਂ ਚੋਂ ਇੱਕ ਦਾ ਹੱਲ ਹੋਇਆ?
ਮੈਡੀਕਲ ਦੇ ਮੁੱਦਿਆਂ ਤੇ ਜਨਾਬ ਜਿਸ ਤਰੀਕੇ ਦੀ ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ,
ਉਹ ਪਿਛਲੇ ਕਈ ਸਮੇਂ ਤੋਂ ਚੱਲ ਰਹੀ ਹੈ, ਉਹਦਾ ਕੋਈ ਹੱਲ ਹੀ ਨਹੀਂ ਆ ਰਿਹਾ।
ਪਿਛਲੇ ਕਈ ਸਮਿਆਂ ਤੋਂ ਨਹੀਂ, ਮੇਰੀ ਲੈਟਰ ਤੋਂ ਬਾਅਦ ਜਿਹੜੀ ਜਾਂਚ ਚੱਲ ਰਹੀ ਹੈ ਜਨਾਬ, ਉਹਦੇ ਵਿੱਚ ਵਿਜੀਲੈਂਸ ਨੇ ਬਹੁਤ ਕੁਝ ਬਾਹਰ ਕੱਢ ਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਪਰਮਾਤਮਾ ਸੁੱਖ ਰੱਖੇ। ਤੁਸੀਂ ਇੱਕ ਕੰਮ ਕਰਿਆ ਜੇ ਬਾਂਬਾ ਸਾਹਿਬ, ਤੁਸੀਂ ਵਿਜੀਲੈਂਸ ਡਿਪਾਰਟਮੈਂਟ ਦੇ ਵਿੱਚ ਜਾ ਕੇ ਜਾਂ ਮੈਡੀਕਲ ਵਾਲਿਆਂ ਤੋਂ ਇਸ ਬਾਬਤ ਉਹਨਾਂ ਤੋਂ ਵੀ ਪੁੱਛ ਲਿਆ ਜੇ ਵੀ ਮੈਡੀਕਲ ਦਾ ਕੀ ਹੱਲ ਹੋ ਰਿਹਾ। ਅੱਗੇ ਨਾਲੋਂ ਮੈਂ ਲੋਕਾਂ ਨੂੰ ਵੀ ਚਾਹੂੰਗਾ ਇਸ ਚੀਜ਼ ਤੇ ਜ਼ਰੂਰ ਦੱਸਿਆ ਜੇ, ਜਦ ਦੀ ਮੈਂ ਮੈਡੀਕਲ ਵਾਲੀ ਦਿੱਕਤ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਸ ਦਿਨ ਦਾ ਮੈਡੀਕਲ ਦੇ ਵਿੱਚ ਸੁਧਾਰ ਤਾਂ ਹੋਣਾ ਸ਼ੁਰੂ ਹੋਇਆ।
ਕੋਈ ਗੱਲ ਨਹੀਂ, ਪਰਚਾ ਵੀ ਹੋਊਗਾ, ਜਿਨ੍ਹਾਂ ਨੇ ਗਲਤ ਕੀਤਾ ਹੈ ਉਹਨਾਂ ਨੂੰ ਹੱਥਕੜੀਆਂ ਵੀ ਲੱਗਣਗੀਆਂ, ਪਰ ਲੋਕਾਂ ਦਾ ਅੱਗੇ ਨਾਲੋਂ ਹੱਲ ਹੋਣਾ ਤਾਂ ਸ਼ੁਰੂ ਹੋਇਆ। ਨਹਿਰੂ ਸ਼ਾਪਿੰਗ ਸੈਂਟਰ ਤੇ, ਤੁਸੀਂ ਨਹਿਰੂ ਸ਼ਾਪਿੰਗ ਸੈਂਟਰ ਦਾ ਪੁੱਛਦੇ ਹੋ, ਜਾ ਕੇ ਨਹਿਰੂ ਸ਼ਾਪਿੰਗ ਸੈਂਟਰ ਵਾਲਿਆਂ ਨੂੰ ਪੁੱਛੋ ਪਿਛਲੇ ਹਫ਼ਤੇ ਦੇ ਵਿੱਚ ਕੀ ਕੀ ਕਾਰਵਾਈਆਂ ਉਹਨਾਂ ਦੇ ਹੱਕ 'ਚ ਹੋਈਆਂ।
ਠੀਕ ਹੈ,
ਮੈਂ ਇਹ ਨਹੀਂ ਕਹੂੰਗਾ ਮੇਰੇ ਤੋਂ ਪੁੱਛੋ, ਜਾ ਕੇ ਉਹਨਾਂ ਨੂੰ ਹੀ ਪੁੱਛੋ। ਬੜਾ ਪੋਜ਼ਿਟਿਵਿਟੀ ਦੇ ਨਾਲ ਉਹਨਾਂ ਦਾ ਹੱਲ ਮੈਨੂੰ ਲੱਗਦਾ ਹੈ ਆਉਣ ਵਾਲੇ 25 ਫਰਵਰੀ ਤੱਕ ਉਹਨਾਂ ਦੀਆਂ ਸਾਰੀਆਂ ਲੈਟਰਾਂ ਇਸ਼ੂ ਹੋ ਜਾਣ। ਤੀਜਾ, ਤੁਸੀਂ ਜਿੰਨੇ ਮਰਜ਼ੀ ਮੁੱਦੇ ਮੈਨੂੰ ਪੁੱਛ ਲਓ, ਕਮੇਟੀ ਦੀ ਤੁਸੀਂ ਗੱਲ ਕਰਦੇ ਹੋ, ਕਮੇਟੀ ਦੀ ਜਿਸ ਲੈਟਰ ਦੀ ਤੁਸੀਂ ਗੱਲ ਕਰ ਰਹੇ ਹੋ ਜਨਾਬ, ਉਸ ਲੈਟਰ ਤੇ ਗਵਰਨਮੈਂਟ ਨੇ ਇੱਕ ਵਿਜੀਲੈਂਸ ਦੀ ਬਹੁਤ ਵੱਡੀ ਜਾਂਚ ਸ਼ੁਰੂ ਕਰਤੀ ਹੈ। ਇਹ ਤਾਂ ਸਾਰੇ ਮੁਲਾਜ਼ਮ ਕਮੇਟੀ ਦੇ ਜਿਹੜੇ ਕੋਈ ਭਰਤੀ ਕੀਤੇ ਸੀ ਸਫਾਈ ਸੇਵਕਾਂ ਦੇ ਵਿੱਚ, ਉਹ ਕੰਮ ਕੀ ਕਰ ਰਹੇ ਆ, ਕਿੱਥੇ ਕੀ ਊਣਤਾਈਆਂ ਆ ਰਹੀਆਂ, ਕਿੱਥੇ ਕੀ ਘਪਲੇ ਹੋਏ ਆ, ਕਿਹੜੀ ਮਸ਼ੀਨਰੀ ਦੀ ਡੇਲੀ ਜਾਂਚ ਹੋਣੀ ਬਣਦੀ ਹੈ, ਕਿਹੜੀ ਮਸ਼ੀਨਰੀ ਦੀ ਡੇਲੀ ਕਮੇਟੀ ਦੇ ਵਿੱਚੋਂ ਡੇਲੀ ਦੇ ਤੌਰ ਤੇ ਪੈਸੇ ਲਿੱਤੇ ਜਾ ਰਹੇ ਆ ਤੇ ਮਸ਼ੀਨਰੀ ਵਰਤੀ ਨਹੀਂ ਜਾ ਰਹੀ, ਉਹ ਸਾਰੀਆਂ ਚੀਜ਼ਾਂ ਬਾਹਰ ਆਉਣਗੀਆਂ।
ਆਉਣ ਵਾਲੇ ਸਮੇਂ 'ਚ ਲੱਗਦਾ ਕੁਝ ਨਿਕਲੂਗਾ?
ਆਉਣ ਵਾਲੇ ਦਿਨਾਂ 'ਚ ਹੀ ਨਿਕਲੂਗਾ, ਬਹੁਤ ਕੁਝ ਨਿਕਲੂਗਾ।
27 ਦੀ ਤਿਆਰੀ ਤਾਂ ਨਹੀਂ ਗੀ ਕਿਤੇ? 27 ਦੀ ਮਤਲਬ ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਪੈ ਰਹੀਆਂ ਸੱਚਰ ਸਾਹਿਬ ਦੀਆਂ ਵੀ ਮਤਲਬ ਵਿਧਾਇਕ ਸਾਹਿਬ ਦਾ ਨਾਮ ਹੀ ਕੱਟ ਦਿੱਤਾ ਗਿਆ ਉਹਦੇ ਵਿੱਚੋਂ, ਤੁਹਾਡੀ ਫੋਟੋ ਲਾ ਕੇ ਪੋਸਟਾਂ ਪਾਈਆਂ ਜਾ ਰਹੀਆਂ ਤੇ ਪਿੰਡਾਂ ਦੇ ਵਿੱਚ ਪੋਸਟਰ ਵੰਡੇ ਜਾ ਰਹੇ ਆ, ਸ਼ਹਿਰ ਦੇ ਵਿੱਚ ਜਨਤਕ ਥਾਵਾਂ ਤੇ ਪੋਸਟਰ ਲਾਏ ਜਾ ਰਹੇ ਆ, ਇੱਕ ਸਮਾਜ ਸੇਵੀ ਲਿਖ ਕੇ ਸੱਚਰ ਨੂੰ, ਮਗਰ ਆਪਣੇ ਆਮ ਆਦਮੀ ਪਾਰਟੀ ਦਾ ਬੋਰਡ ਵੀ ਲੱਗਿਆ। ਲੱਗਦਾ ਨਹੀਂ ਜੇ ਦੋਨੇ ਇੱਕੋ ਪਾਰਟੀ ਦੇ ਆ ਤੇ ਵਿਧਾਇਕ ਸਾਹਿਬ ਕੋਲੇ ਬਹਿ ਕੇ ਗੱਲ ਕਰ ਲਓ, ਨਾਲ ਉਹਨਾਂ ਦੇ ਚੱਲਣਾ ਚਾਹੀਦਾ।
ਜਿਹੜਾ ਪ੍ਰਭੂ, ਤੁਸੀਂ ਇੱਕ ਗੱਲ ਸਮਝੋ, ਲੋਕਾਂ ਦੇ ਸਭ ਧਿਆਨ 'ਚ ਹੈ, ਜੇ ਕੋਈ ਵੀ ਬੰਦਾ ਆਪਦੀ ਮਨਸ਼ਾ ਦੇ ਨਾਲ, ਕੋਈ ਸਪੋਰਟਰ ਹੈ ਤੁਹਾਡਾ, ਕੋਈ ਕੁਛ ਹੈ, ਕੋਈ ਕੁਛ ਵੀ ਕਰ ਸਕਦਾ, ਸੋਸ਼ਲ ਮੀਡੀਆ ਤੇ ਕੁਛ ਵੀ ਪਾ ਕੇ ਪਾ ਸਕਦਾ, ਉਹਦੀ ਕੋਈ ਵੀ ਮੇਰੀ ਜ਼ਿੰਮੇਵਾਰੀ ਨਹੀਂ ਹੈ। ਕੋਈ ਅਗਰ ਆ ਕੋਈ ਮੈਨੂੰ ਸਪੋਰਟਰ ਮੈਨੂੰ ਪਸੰਦ ਕਰਦਾ ਹੈ, ਜੇ ਕੁਛ ਪਾ ਰਿਹਾ ਹੈ, ਤੇ ਮੈਂ ਤਾਂ ਉਹਦੇ ਵਿੱਚ ਕੀ ਕਰ ਸਕਦਾ? ਅਸੀਂ ਆਹ ਸਰਕਾਰ ਦੀ ਸਭ ਤੋਂ ਵੱਡੀ ਸਕੀਮ ਦਾ ਜਿਹੜਾ ਆਗਾਜ਼, ਹਰ ਇੱਕ ਪਰਿਵਾਰ ਨੂੰ 10 ਲੱਖ ਰੁਪਈਆ ਮਹੀਨੇ ਦਾ ਜਿਹੜਾ ਇੰਸ਼ੋਰੈਂਸ ਦਿੱਤਾ ਹੈ, ਉਹ ਬਹੁਤ ਵੱਡੀ ਸਕੀਮ। ਅੱਜ ਤੱਕ
ਇਹਦੇ 'ਚ ਵੀ ਝੋਲ ਹੈ।
ਕੀ ਝੋਲ ਹੈ? ਕੀ ਝੋਲ ਹੈ?
ਰੇਟ ਲਿਸਟ ਤੈਅ ਕਰ ਦਿੱਤੀ ਗਈ ਹੈ, ਇਹ ਗੋਡਿਆਂ ਦੇ 20,000, ਫਲਾਨੀ ਚੀਜ਼ ਦਾ 30,000, ਜੇ ਉਹ ਤੋਂ ਉਸ ਤੋਂ ਹੋਰ ਚੀਜ਼ ਦਾ 25,000 ਜਾਂ 50,000, 10 ਲੱਖ ਹੈ। ਬੰਦੇ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਜਿੰਨੇ ਪੈਸੇ ਉਹ ਚੋਂ ਕੱਟੇ ਜਾਂਦੇ ਕੱਟੇ ਜਾਣ, ਪਰ ਝੋਲ ਉਹਦੇ ਚ ਕਿਉਂ ਰੱਖਿਆ ਗਿਆ? ਇਹ ਵੀ ਇਹ ਲੋਕ ਕਹਿ ਰਹੇ ਆ।
ਬਾਂਬਾ ਸਾਹਿਬ, ਇਹਨੂੰ ਝੋਲ ਨਹੀਂ ਕਹਿੰਦੇ। ਜਦੋਂ ਆਪਾਂ ਕਿਸੇ ਵੀ ਚੀਜ਼ ਦੀ ਬਿਮਾਰੀ ਦੇ ਨਾਲ ਲੜਦੇ ਹਾਂ, ਇਹ WHO decide ਕਰਦੀ ਹੈ। ਫੋਰ ਐਗਜ਼ਾਮਪਲ, ਇੱਕ ਮੈਂ ਤੁਹਾਨੂੰ ਗੱਲ ਦੀ ਐਗਜ਼ਾਮਪਲ ਦੇ ਰਿਹਾ, ਗਵਰਨਮੈਂਟ ਤੇ WHO ਇਹ ਕਹਿੰਦੀ ਹੈ ਵੀ ਜੇ ਕਿਸੇ ਵੀ ਬਜ਼ੁਰਗ ਨੇ ਗੋਡੇ ਪਵਾਉਣੇ ਹੈ ਤੇ ਉਹ ਦੋਨੋਂ ਗੋਡੇ ਇੱਕੋ ਵਾਰੀ ਚ ਨਾ ਪਵਾਵੇ, ਇੱਕ ਵਾਰੀ ਇੱਕ ਗੋਡਾ ਪਵਾਵੇ, ਦੂਸਰੀ ਵਾਰ ਕੁਝ ਸਮੇਂ ਬਾਅਦ ਦੂਜਾ ਗੋਡਾ ਪਵਾਵੇ।
ਠੀਕ ਹੈ।
ਉਹਦੇ ਰੀਜ਼ਨ ਬੜੇ ਹੁੰਦੇ। ਜੇ ਸਰਕਾਰਾਂ ਨੇ WHO ਦੇ ਨਾਲ, ਡਾਕਟਰਾਂ ਦੇ ਨਾਲ ਬੈਠ ਕੇ ਕੁਝ ਕੈਪਸ ਬਣਾਏ ਹੈ ਤੇ ਲੋਕਾਂ ਦੀ ਬਿਹਤਰੀ ਵਾਸਤੇ ਹੀ ਹੈ।
ਅਕਸਰ ਤਾਂ ਉਹ ਪੈਸਾ ਲੋਕਾਂ ਦਾ ਲੋਕਾਂ ਨੂੰ ਹੀ ਮਿਲਣਾ ਹੈ ਨਾ ਜੀ। ਇਸ ਕਰਕੇ ਇਹ ਤਾਂ ਵਿਰੋਧੀ ਧਿਰਾਂ ਨੂੰ ਆਦਤ ਹੈ ਬਿਨਾਂ ਗੱਲ ਦੀ ਭੰਡਣ ਦੀ। ਕਦੀ ਤਾਂ ਸਲੌਤ ਕਰਨੀ ਚਾਹੀਦੀ ਹੈ ਜਿਹੜੇ ਚੰਗੇ ਕੰਮ ਹੈ। ਮੈਂ ਵੀ ਸਾਬਕਾ ਤੁਹਾਡੇ ਵਿਧਾਇਕ ਕਿੱਕੀ ਢਿੱਲੋਂ ਜੀ ਦੀ ਬੜੀ ਸਲੌਤ ਕਰਦਾ, ਜਿਹੜੇ ਕੰਮ ਚੰਗੇ ਹੈ ਚੰਗੇ ਹੈ, ਜਿਹੜੇ ਮਾੜੇ ਹੈ ਤਾਂ ਮਾੜੇ ਹੈ ਯਾਰ, ਉਹ 'ਚ ਕੀ ਗੱਲ ਹੈ?
ਕਿੱਕੀ ਸਾਹਿਬ ਦੀ ਤੁਸੀਂ ਕਰਦੇ ਹੋ ਸਲੋਤ, ਆਪਦੇ ਵਿਧਾਇਕ ਦੀ ਕਿਉਂ ਨਹੀਂ ਕਰਦੇ? ਕੈਮਰੇ ਸਾਹਮਣੇ ਦੱਸ ਦਿਓ ਅੱਜ ਰੌਲਾ ਕਿੱਥੇ ਹੈ?
ਸਾਡਾ ਕੋਈ ਰੌਲਾ ਨਹੀਂ ਹੈ। ਸਾਡਾ ਕਾਹਦਾ ਰੌਲਾ ਹੈ?
ਕਾਹਦੇ ਲਈ ਭੰਡਣ ਤੇ ਲੱਗੇ ਆ ਇੱਕ ਦੂਜੇ ਨੂੰ ਲਗਾਤਾਰ? ਤੁਸੀਂ ਵੀ ਵਿਧਾਇਕ ਸਾਹਿਬ ਤੇ ਤੰਜ ਕੱਸਦੇ ਆ, ਉਹਨਾਂ ਨੇ ਵੀ ਕਹਿਤਾ ਸਾਡੀ ਪਾਰਟੀ ਦਾ ਬੰਦਾ ਹੀ ਨਹੀਂ।
ਮੈਂ ਵਿਧਾਇਕ ਸਾਹਿਬ ਤੇ ਕੋਈ ਤੰਜ ਨਹੀਂ ਕੱਸਦਾ। ਵਿਧਾਇਕ ਸਾਡੀ ਪਾਰਟੀ ਦੇ ਮੌਜੂਦਾ ਜਿਹੜੇ MLA ਸਾਹਿਬ ਹੈ, ਚਲੋ ਸਾਡੇ ਸੀਨੀਅਰ ਲੀਡਰ ਹੈ, ਸਾਡੇ ਭਰਾ ਹੈ, ਉਹ ਆਪਦਾ ਕੰਮ ਕਰ ਰਹੇ ਸੀ, ਆਪਦਾ ਕੰਮ ਕਰ ਰਹੇ।
ਨਹੀਂ ਭਰਾ,
ਅੱਜ ਵਾਲੀ ਜਿਹੜੀ ਤੁਸੀਂ ਇੰਟਰਵਿਊ ਕਰ ਰਹੇ ਹੋ, ਤੁਸੀਂ ਮੈਨੂੰ ਆ ਹੁਣ ਸਵਾਲ ਪੁੱਛਿਆ, ਮੈਂ ਤੁਹਾਨੂੰ ਦੱਸਤਾ ਵੀ ਉਹ ਸਾਡੇ ਵਿਧਾਇਕ ਆਪਦਾ ਕੰਮ ਕਰ ਰਹੇ ਆ, ਮੈਂ ਆਪਦਾ ਕੰਮ ਕਰ ਰਿਹਾ। ਪਾਰਟੀ ਨੇ ਜਿਹਨੂੰ ਜੋ ਕੰਮ ਦਿੱਤਾ ਹੈ ਉਹ ਆਪਦੀ ਇਮਾਨਦਾਰੀ ਤੇ ਤਨਦੇਹੀ ਨਾਲ ਕਰੀ ਜਾਂਦਾ।
ਲੱਗਦਾ ਨਹੀਂ ਨੁਕਸਾਨ ਹੋਊਗਾ ਇਹਦਾ?
ਕਿਸ ਗੱਲ ਦਾ ਨੁਕਸਾਨ?
ਇੱਕ ਪਾਸੇ ਵਿਧਾਇਕ ਸਾਹਿਬ ਇਕੱਲੇ ਕੰਮ ਕਰ ਰਹੇ ਆ ਆਪਦੇ ਵਲੰਟੀਅਰਸ ਨਾਲ, ਦੂਜੇ ਪਾਸੇ ਤੁਸੀਂ ਹੋ, ਤੁਸੀਂ ਵੀ ਉਸੇ ਪਾਰਟੀ ਦਾ ਹੀ ਕੰਮ ਕਰ ਰਹੇ ਹੋ। ਲੋਕੀ ਡਿਵਾਈਡ ਹੋ ਰਹੇ ਆ, ਲੋਕੀ ਮਤਲਬ ਕਹਿ ਰਹੇ ਆ ਵੀ ਇੱਕੋ ਪਾਰਟੀ ਦੇ ਆ, ਰਲ ਕੇ ਕਰ ਲਓ।
ਨਹੀਂ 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 ਬਾਬਾ ਸਾਹਿਬ, ਐ ਨਹੀਂ ਹੁੰਦਾ। ਲੋਕ ਸਰਕਾਰ ਦੀਆਂ ਸਕੀਮਾਂ ਤੋਂ, ਸਰਕਾਰ ਤੋਂ ਬਹੁਤ ਖੁਸ਼ ਹੈ। ਉਹ ਭਾਵੇਂ ਮੇਰੇ ਥਰੂ ਕੋਈ ਕੰਮ ਹੋ ਰਿਹਾ ਤੇ ਭਾਵੇਂ ਵਿਧਾਇਕ ਸਾਹਿਬ ਦੇ ਥਰੂ ਹੋ ਰਿਹਾ, ਲੋਕਾਂ ਦੇ ਕੰਮ ਪ੍ਰਾਇਓਰਿਟੀ ਤੇ ਹੋਣੇ ਚਾਹੀਦੇ, ਲੋਕਾਂ ਦੇ ਕੰਮ ਨਹੀਂ ਰੁਕਣੇ ਚਾਹੀਦੇ। ਉਹਨਾਂ ਦੀ ਪਹਿਲੀ ਬੋਲ ਤੇ ਪਹਿਲੀ ਆਵਾਜ਼ ਤੇ ਉਹਨਾਂ ਦਾ ਕੰਮ ਹੋਣਾ ਚਾਹੀਦਾ। ਮੈਂ ਇਹੋ ਜਿਹਾ ਲੀਡਰ ਹੈ ਜਿੱਥੇ ਸਾਡੇ ਵਿਧਾਇਕ ਸਾਹਿਬ ਉਹਨਾਂ ਦਾ ਵੀ ਕੋਈ ਕੀਤਾ ਕੰਮ ਚੰਗਾ ਹੋਊਗਾ ਤੇ ਮੈਂ ਚੰਗਾ ਕਹੂੰਗਾ, ਜੇ ਕਿਤੇ ਕੋਈ ਊਣਤਾਈ ਹੋਊਗੀ ਤੇ ਮੈਂ ਉਹਨੂੰ ਪੂਰਾ ਕਰਾਂਗਾ।
4.5 ਸਾਲ ਚ ਵਿਧਾਇਕ ਸਾਹਿਬ ਦਾ ਕੋਈ ਇੱਕ ਕੰਮ ਚੰਗਾ ਲੱਗਿਆ?
ਸਾਰੇ ਕੰਮ ਹੀ ਠੀਕ ਹੈ।
ਹਾਂ, ਤੇ ਫਿਰ ਰੌਲਾ ਕਾਹਦਾ?
ਰੌਲਾ ਹੈ ਕਾਹਦਾ ਬਾਬਾ ਸਾਹਿਬ? ਮੈਨੂੰ ਤੁਸੀਂ ਨਾ ਆਪਦੀ ਇੰਟਰਵਿਊ ਦੇ ਵਿੱਚ ਮੈਨੂੰ ਇੱਕ ਗੱਲ ਦੱਸੋ, ਰੌਲਾ ਕਾਹਦਾ ਹੈ, ਕਿਸ ਗੱਲ ਦਾ? ਤੁਸੀਂ ਗੱਲ ਸ਼ੁਰੂ ਕੀਤੀ ਕਮੇਟੀ ਦੀ, ਕਮੇਟੀ ਕਾਂਗਰਸ ਦੇ ਕੋਲੇ ਹੈ ਜਨਾਬ, ਕਾਂਗਰਸ ਦੇ ਪ੍ਰਧਾਨ ਜੀ ਉੱਥੇ ਸਾਡੇ ਬੈਠੇ ਆ, ਕਾਂਗਰਸ ਵਾਲਿਆਂ ਨੂੰ ਜਵਾਬਦੇਹੀ ਕਮੇਟੀ ਦਾ ਦੇਣਾ ਪੈਣਾ, ਨਾ ਕਿ ਸਾਡੀ ਪਾਰਟੀ ਜਵਾਬਦੇਹੀ ਹੈ।
ਨਹੀਂ, ਸ਼ਿਕਾਇਤਾਂ ਦੀ ਗੱਲ ਕੀਤੀ ਸੀ ਮੈਂ ਆ ਕੇ, ਜਿਹੜੇ ਤੁਸੀਂ ਮਤਲਬ ਦਰਖਾਸਤਾਂ ਕਹਿ ਲਓ, ਆਪਾਂ ਸ਼ਿਕਾਇਤਾਂ ਵਰਡ ਨਹੀਂ ਲੈਂਦੇ ਹਨਾ, ਪਾਈਆਂ, ਉਹਨਾਂ ਦਾ ਹੱਲ ਹੋਣ ਤੇ ਆ ਗਿਆ, ਤੁਸੀਂ ਕਹਿੰਦੇ ਆਉਣ ਵਾਲੇ ਦਿਨਾਂ 'ਚ ਹੋ ਜਾਊਗਾ।
ਹੋਇਆ ਵੀ ਹੈ ਯਾਰ, ਇੰਨੇ ਤਾਂ ਹੱਲ ਹੋ ਗਏ ਗੁਰੂ, ਹੋਰ ਤੁਹਾਨੂੰ ਕੀ ਲੱਗਦਾ ਸਿਸਟਮ ਐਵੇਂ ਹੀ ਚੱਲੀ ਜਾਂਦਾ ਹੈ?
ਜ਼ਮੀਨੀ ਪੱਧਰ ਤੇ ਕਿੱਥੇ ਆ ਹੱਲ? ਕੋਈ ਲੋਕੀ ਤਾਂ ਹਜੇ ਵੀ ਉਵੇਂ ਕਹੀ ਜਾਂਦੇ ਆ ਵੀ ਕੋਈ ਨਹਿਰੂ ਸਟੇਡੀਅਮ 'ਚ ਤੁਹਾਨੂੰ ਲੱਗਦਾ ਕੋਈ ਹੱਲ ਹੋ ਗਿਆ?
ਜ਼ਮੀਨੀ ਪੱਧਰ ਤੇ ਤੁਸੀਂ ਮੈਨੂੰ ਨਹਿਰੂ ਸਟੇਡੀਅਮ ਦੀਆਂ ਜਿਹੜੀ ਜਾਂਚ ਹੋਈ, ਉਹਦੇ ਵਿੱਚ ਪ੍ਰੋਪਰਲੀ ਜਿਹੜੀ ਕਮੇਟੀ ਸੰਗਠਿਤ ਹੋਈ ਹੈ, ਉਹ ਮਾਰਚ 25 ਤੱਕ, 25 ਤੋਂ 31 ਦੇ ਵਿੱਚ ਇੱਕ ਟੀਮ ਇੱਥੇ ਆਊਗੀ, ਸਰਵੇ ਵੀ ਕਰੂਗੀ। ਮਾਰਚ ਦੇ ਵਿੱਚ ਜਿਹੜਾ ਟਰਫ ਦੀ ਵੀ ਮੈਂ ਸ਼ਿਕਾਇਤ ਪਾਈ ਸੀ, ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਜਿਹੜਾ ਹਾਕੀ ਗਰਾਊਂਡ ਆ ਉਹਦਾ ਟਰਫ ਹੈ, ਉਹਦਾ ਟਰਫ ਸਾਰਾ ਖਰਾਬ ਹੋਇਆ ਹੋਇਆ। ਜਿਹੜੇ ਬਾਥਰੂਮਾਂ ਦੀ ਸਾਈਡ ਜਾਂਦੇ ਆ, ਉੱਥੇ ਪ੍ਰੋਪਰਲੀ ਘਾਹ ਦੀ ਸਾਰੀ ਸਾਫ਼ ਸਫਾਈ ਹੋਣ ਵਾਲੀ ਹੈ। ਇੱਕ ਮਹੀਨੇ ਦੇ ਅੰਦਰ ਅੰਦਰ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਚਲੋ ਨਹਿਰੂ ਸਟੇਡੀਅਮ ਦਾ ਵੀ ਮੇਰੀ ਜ਼ਿੰਮੇਵਾਰੀ, ਮੈਂ ਜੇ ਉੱਤੋਂ ਲੜ ਕੇ ਜਾਂ ਪਿਆਰ ਨਾਲ ਬੇਨਤੀ ਕਰਕੇ ਵੀ ਲੈ ਕੇ ਆਉਣਾ ਪਿਆ, ਮੈਂ ਲੈ ਕੇ ਆਉਂਗਾ।
ਇੱਕ ਪਤਾ ਲੱਗਿਆ ਵੀ ਸੱਚਰ ਸਾਹਿਬ ਨੂੰ ਆਉਣ ਵਾਲੇ ਦਿਨਾਂ 'ਚ ਕੋਈ ਵੱਡਾ ਅਹੁਦਾ ਮਿਲਣ ਜਾ ਰਿਹਾ।
ਯਾਰ, ਉਹ ਤਾਂ ਪਤਾ ਕੀ ਹੈ ਬਾਬਾ ਸਾਹਿਬ, ਜੇ ਪਾਰਟੀਆਂ ਨੇ ਦੇਖਣਾ ਵੀ ਜਿਹੜਾ ਬੰਦਾ ਜੋ ਕੰਮ ਕਰਦਾ ਹੈ, ਉਹਦੇ ਹਿਸਾਬ ਨਾਲ ਪਾਰਟੀਆਂ ਆਪੇ ਉਹਨੂੰ ਅੱਗੇ ਲੈ ਜਾਂਦੀਆਂ।
27 ਦੀ ਫੁੱਲ ਤਿਆਰੀ ਹੈ ਫਿਰ?
27 ਦੀ ਯਾਰ ਹਰੇਕ ਬੰਦੇ ਨੂੰ ਆਪਦੀ ਤਿਆਰੀ ਕਰਨ ਦਾ ਹੱਕ ਹੈ। ਮੈਂ ਵੀ ਆਪਦੀ ਮਿਹਨਤ ਨਾਲ ਲੱਗਿਆ ਹੋਇਆ, ਆਪਦੀ ਤਿਆਰੀ ਕਰਨੀ ਚਾਹੀਦੀ ਹੈ।
ਲੋਕਾਂ ਦਾ ਕਿਵੇਂ ਰਿਸਪੌਂਸ, ਕਿਹੋ ਜਿਹਾ ਮਿਲ ਰਿਹਾ?
ਲੋਕੀ ਤੁਹਾਡੇ ਸਾਹਮਣੇ ਹੀ ਹੈ। ਲੋਕਾਂ ਦੀਆਂ ਗੱਲਾਂ ਤਾਂ ਤੁਸੀਂ ਮੈਨੂੰ ਸੁਣਾ ਕੇ ਹਟੇ ਹੋ, ਮੇਰੇ ਤੋਂ ਵੱਧ ਤਾਂ ਤੁਸੀਂ ਮੈਨੂੰ ਸਟੱਡੀ ਕਰੀ ਫਿਰਦੇ ਹੋ।
ਨਹੀਂ, ਫਿਰ ਵੀ ਕਿਹੋ ਜਿਹਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਹੈ, ਬਹੁਤ ਵਧੀਆ ਰਿਸਪੌਂਸ ਹੈ। ਪ੍ਰਮਾਤਮਾ ਬਾਬਾ ਸੁੱਖ ਰੱਖੇ, ਆਉਣ ਵਾਲਾ ਸਮਾਂ ਵਧੀਆ ਹੋਊਗਾ।
ਬਹੁਤ ਬਹੁਤ ਧੰਨਵਾਦ ਸੱਚਰ ਸਾਹਿਬ। ਇਹ ਸੀ ਸੱਚਰ ਆਪਣੇ ਨਾਲ, ਜਿਨ੍ਹਾਂ ਨੇ ਹਰੇਕ ਸਵਾਲ ਦਾ ਜਵਾਬ ਬੇਬਾਕ ਹੋ ਕੇ ਦਿੱਤਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਈ। ਜੇ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਪੰਜਾਬ।